ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਾਣਹਾਨੀ ਮਾਮਲੇ ਦੇ ਵਿੱਚ Kangana Ranaut ਨੂੰ ਅੱਜ ਫਿਰ ਪੇਸ਼ ਹੋਣ ਦੇ ਲਈ ਅਦਾਲਤ ਵਿੱਚ ਬੁਲਾਇਆ ਗਿਆ ਸੀ, ਪਰ ਲੇਕਿਨ Kangana Ranaut ਅਦਾਲਤ ਵਿੱਚ ਪੇਸ਼ ਨਹੀਂ ਹੋ ਸਕੀ ਔਰ ਉਹਨਾਂ ਦੇ ਵਕੀਲ ਅੱਜ ਅਦਾਲਤ ਵਿੱਚ ਪੇਸ਼ ਹੋਏ ਨੇ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਮਹਿੰਦਰ ਕੌਰ ਜੋ ਬਜ਼ੁਰਗ ਮਹਿਲਾ ਹੈ, ਉਸਨੇ Kangana Ranaut ਦੇ ਉੱਤੇ ਮਾਣਹਾਨੀ ਦਾ ਕੇਸ ਕੀਤਾ ਹੋਇਆ। ਉਸ ਮਾਮਲੇ ਦੇ ਵਿੱਚ ਅੱਜ Kangana Ranaut ਦੀ ਪੇਸ਼ੀ ਸੀ, ਅਦਾਲਤ ਵਿੱਚ ਉਹਨਾਂ ਨੇ ਪੇਸ਼ ਹੋਣਾ ਸੀ, ਪਰ Kangana Ranaut ਨਿੱਜੀ ਤੌਰ ਤੇ ਨਹੀਂ ਪਹੁੰਚ ਸਕੇ। ਉਹਨਾਂ ਦੇ ਵਕੀਲ ਵੱਲੋਂ ਜਿਹੜਾ ਅਦਾਲਤ ਵਿੱਚ ਪਹੁੰਚ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਮੰਡੀ ਸੀਟ ਤੋਂ ਸੰਸਦ ਮੈਂਬਰ ਅਤੇ ਅਦਾਕਾਰ Kangana Ranaut ਨਾਲ ਸੰਬੰਧਿਤ ਮਾਣਹਾਨੀ ਮਾਮਲੇ ਦੀ ਸੁਣਵਾਈ ਸੋਮਵਾਰ ਪੰਜ ਜਨਵਰੀ ਨੂੰ ਬਠਿੰਡਾ ਦੀ ਅਦਾਲਤ ਵਿੱਚ ਹੋਈ ਹੈ। ਹਾਲਾਂਕਿ ਅਦਾਕਾਰਾ ਪੇਸ਼ ਨਹੀਂ ਹੋ ਸਕੀ, ਉਹ ਗੈਰ ਹਾਜ਼ਰ ਰਹੀ ਹੈ, ਕਾਰਵਾਈ ਪੂਰੀ ਨਹੀਂ ਹੋ ਸਕੀ ਅਤੇ ਅਦਾਲਤ ਨੇ ਮਾਮਲੇ ਵਿੱਚ ਅੱਗੇ ਦੀ ਕਾਰਵਾਈ ਬਾਰੇ ਆਪਣਾ ਹੁਕਮ ਰਾਖਵਾਂ ਰੱਖ ਲਿਆ ਹੈ। Kangana Ranaut ਦੀ ਪੇਸ਼ੀ ਨੂੰ ਲੈ ਕੇ ਸੋਮਵਾਰ ਸਵੇਰ ਤੋਂ ਹੀ ਅਦਾਲਤ ਵਿੱਚ ਸਰਗਰਮੀ ਸੀ ਜਿਹੜੀ ਉਹ ਤੇਜ਼ ਸੀ। ਮਾਮਲੇ ਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਵਿਆਪਕ ਸੁਰੱਖਿਆ ਦੇ ਪ੍ਰਬੰਧ ਵੀ ਕੀਤੇ ਗਏ ਸਨ, ਪਰ Kangana Ranaut ਦੀ ਗੈਰ ਹਾਜ਼ਰੀ ਕਾਰਨ ਸੁਣਵਾਈ ਅੱਗੇ ਨਹੀਂ ਵੱਧ ਸਕੀ। Kangana Ranaut ਦੇ ਵਕੀਲ ਨੇ ਅਦਾਲਤ ਵਿੱਚ ਪੇਸ਼ ਹੋ ਕੇ ਆਪਣਾ ਪੱਖ ਪੇਸ਼ ਕੀਤਾ ਅਤੇ ਪਟੀਸ਼ਨਕਰਤਾ ਨੇ Kangana Ranaut ਦੀ ਗੈਰ ਹਾਜ਼ਰੀ ਤੇ ਇਤਰਾਜ਼ ਜਤਾਇਆ ਅਤੇ ਅਦਾਲਤ ਤੋਂ ਸਖਤ ਰੁਖ ਦੀ ਮੰਗ ਕੀਤੀ ਹੈ, ਯਾਨੀ ਕਿ Kangana Ranaut ਉੱਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਅਦਾਲਤ ਹੁਣ ਅਗਲੀ ਸੁਣਵਾਈ ਲਈ ਇੱਕ ਤਾਰੀਖ ਤੈਅ ਕਰੇਗੀ, ਜੋ ਕਿ ਅੱਗੇ ਦੀ ਕਾਨੂੰਨੀ ਕਾਰਵਾਈ ਨਿਰਧਾਰਤ ਕਰੇਗੀ। ਇਹ ਮਾਮਲਾ ਕਿਸਾਨ ਵਿਰੋਧ ਪ੍ਰਦਰਸ਼ਨ ਦੌਰਾਨ ਬਠਿੰਡਾ ਦੀ, ਯਾਨੀ ਕਿ ਕਿਸਾਨੀ ਅੰਦੋਲਨ ਦੌਰਾਨ ਬਠਿੰਡਾ ਦੀ ਇੱਕ ਬਜ਼ੁਰਗ ਮਹਿਲਾ ਮਹਿੰਦਰ ਕੌਰ ਵਿਰੁੱਧ Kangana Ranaut ਵੱਲੋਂ ਕੀਤੀਆਂ ਗਈਆਂ ਟਿੱਪਣੀਆਂ ਨਾਲ ਸੰਬੰਧਿਤ ਹੈ। ਇਸ ਤੋਂ ਪਹਿਲਾਂ ਪੰਦਰਾਂ ਦਸੰਬਰ ਵੀਹ ਸੌ ਪੱਚੀ ਨੂੰ ਬਜ਼ੁਰਗ ਮਹਿਲਾ ਮਹਿੰਦਰ ਕੌਰ ਅਤੇ ਇੱਕ ਹੋਰ ਗਵਾਹ ਗੁਰਪ੍ਰੀਤ ਸਿੰਘ ਬਠਿੰਡਾ ਅਦਾਲਤ ਵਿੱਚ ਪੇਸ਼ ਹੋਏ ਸਨ ਅਤੇ ਦੋਵਾਂ ਨੇ ਆਪਣੇ ਬਿਆਨ ਦਰਜ ਕੀਤੇ ਸਨ। ਤਾਂ ਹੁਣ ਉਸ ਮਾਮਲੇ ਦੇ ਵਿੱਚ ਅੱਜ ਫਿਰ ਸੁਣਵਾਈ ਹੋਈ ਹੈ। ਪੰਜ ਜਨਵਰੀ ਸੋਮਵਾਰ ਨੂੰ ਅੱਜ ਸੁਣਵਾਈ ਹੋਈ ਹੈ, ਪਰ ਲੇਕਿਨ Kangana Ranaut ਨੇ ਜਿਹੜੇ ਐਮਪੀ ਉਹ ਗੈਰ ਹਾਜ਼ਰ ਰਹੇ ਹਨ ਔਰ ਉਸ ਤੋਂ ਬਾਅਦ ਜਿਹੜੇ ਪਟੀਸ਼ਨਕਰਤਾ ਨੇ ਉਹਨਾਂ ਨੇ ਇਹਨਾਂ ਦੀ ਗੈਰ ਹਾਜ਼ਰੀ ਤੇ ਇਤਰਾਜ਼ ਜਤਾਇਆ ਅਤੇ ਮਾਣਯੋਗ ਅਦਾਲਤ ਅੱਗੇ ਅਪੀਲ ਕੀਤੀ ਹੈ ਕਿ Kangana Ranaut ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਅਦਾਲਤ ਵੱਲੋਂ ਸਖਤ ਰੁਖ ਅਪਣਾਇਆ ਜਾਵੇ। ਤਾਂ ਹੁਣ ਦੇਖਣਾ ਹੋਵੇਗਾ ਅਦਾਲਤ ਅਗਲੀ ਸੁਣਵਾਈ ਕਦੋਂ, ਜਿਹੜੀ ਤਾਰੀਖ ਆ ਉਹ ਤੈਅ ਹੋਵੇਗੀ ਔਰ ਉਸ ਤੋਂ ਬਾਅਦ ਅਗਲੀ ਕਾਰਵਾਈ ਕੀ ਹੋਵੇਗੀ Kangana Ranaut ਦੇ ਖਿਲਾਫ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਜਿਹੜੀ ਕਾਨੂੰਨੀ ਪ੍ਰਕਿਰਿਆ, ਕਾਨੂੰਨੀ ਲੜਾਈ ਹੈ, ਉਹ ਮਹਿੰਦਰ ਕੌਰ ਦੇ ਵੱਲੋਂ ਜਾਰੀ ਹੈ। ਮਹਿੰਦਰ ਕੌਰ ਉਹੀ ਬੀਬੀ ਨੇ ਜਿਹੜੇ ਕਿ ਦੋ ਹਜ਼ਾਰ ਵੀਹ ਅਤੇ ਇੱਕੀ ਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਪ੍ਰੋਟੈਸਟ ਕਰ ਰਹੇ ਸਨ, Punjab ਦੇ ਹੱਕਾਂ ਨੂੰ ਲੈ ਕੇ ਖੇਤੀ ਕਾਨੂੰਨਾਂ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਸਨ। ਤਾਂ ਉਹਨਾਂ ਦੇ ਉੱਤੇ Kangana Ranaut ਦੇ ਵੱਲੋਂ ਜਿਹੜੇ ਬਿਆਨ ਦਿੱਤੇ ਗਏ ਸੀ, ਟਿੱਪਣੀਆਂ ਕੀਤੀਆਂ ਗਈਆਂ ਸਨ, ਟਵੀਟ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਗਿਆ ਸੀ ਕਿ ਇਹ ਜਿਹੜੀਆਂ ਬਜ਼ੁਰਗ ਮਹਿਲਾਵਾਂ ਨੇ ਜਿਹੜੀਆਂ ਇਹਨਾਂ ਨੂੰ ਦੋ ਦੋ ਸੌ ਰੁਪਇਆ ਦੇ ਕੇ ਕਿਰਾਏ ਤੇ ਲਿਆਂਦਾ ਗਿਆ ਔਰ ਉਸ ਤੋਂ ਬਾਅਦ ਫਿਰ ਮਹਿੰਦਰ ਕੌਰ ਮਾਤਾ ਨੇ ਉਹਨਾਂ ਦੇ ਉੱਤੇ ਮਾਮਲਾ ਦਰਜ ਕਰਵਾ ਦਿੱਤਾ ਸੀ, ਯਾਨੀ ਕਿ ਮਾਣਹਾਨੀ ਦਾ ਕੇਸ ਕਰ ਦਿੱਤਾ ਸੀ ਔਰ ਹੁਣ ਉਸ ਮਾਮਲੇ ਦੇ ਵਿੱਚ ਜਿਹੜੀ Kangana Ranaut ਨੇ ਉਹ ਅਦਾਲਤ ਵਿੱਚ ਨਹੀਂ ਪਹੁੰਚ ਸਕੇ। ਤਾਂ ਹੁਣ ਅਗਲੀ ਜਿਹੜੀ ਕਾਰਵਾਈ ਹੋਵੇਗੀ, ਅਗਲੀ ਸੁਣਵਾਈ ਹੋਵੇਗੀ ਅਦਾਲਤ ਦੀ, ਉਸ ਤੇ ਨਜ਼ਰਾਂ ਟਿਕੀਆਂ ਹੋਈਆਂ ਨੇ।
ਅੱਜ ਕੋਰਟ ਦੇ ਵਿੱਚ ਅਸੀਂ ਜਿਹੜੇ ਗਵਾਹ ਅਸੀਂ ਐਗਜ਼ਾਮਿਨ ਕਰਵਾਉਣਾ ਚਾਹੁੰਦੇ ਹਾਂ, ਪਹਿਲਾਂ ਅਸੀਂ ਦੋ ਗਵਾਹ ਐਗਜ਼ਾਮਿਨ ਕੋਰਟ ਦੇ ਵਿੱਚ ਸਾਡੇ ਹੋ ਚੁੱਕੇ ਨੇਗੇ, ਉਹਨਾਂ ਦਾ ਚੀਫ ਐਗਜ਼ਾਮਿਨ ਹੋ ਗਿਆ। ਹੁਣ ਅਸੀਂ ਕੋਰਟ ਦੇ ਵਿੱਚ ਅੱਜ ਤਿੰਨ ਗਵਾਹਾਂ ਦੀ ਹੋਰ ਐਪਲੀਕੇਸ਼ਨ ਫਾਈਲ ਕੀਤੀ ਹੈ ਤੇ ਇੱਕ ਅਸੀਂ ਐਪਲੀਕੇਸ਼ਨ ਜਿਹੜੀ Kangana Ranaut ਨੇ ਅੱਜ ਕੋਰਟ ਵਿੱਚ ਉਹਨਾਂ ਦੇ ਵਕੀਲ ਸਾਹਿਬ ਨੇ ਹਾਜ਼ਰੀ ਮਾਫੀ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ, ਅੱਜ ਅਸੀਂ ਉਹ ਐਪਲੀਕੇਸ਼ਨ ਖਾਰਜ ਕਰਨ ਦੀ ਐਪਲੀਕੇਸ਼ਨ ਦਿੱਤੀ ਹੈ, ਕਿਉਂਕਿ ਪਹਿਲਾਂ ਚਾਰ ਤਰੀਕਾਂ ਤੇ ਉਹਨਾਂ ਦੀ ਐਪਲੀਕੇਸ਼ਨ ਲੱਗ ਚੁੱਕੀ ਹੈ। ਚਲੋ ਪਹਿਲਾਂ ਇੱਕ ਉਹ ਐਮਪੀ ਨੇ, ਸੈਸ਼ਨ ਚੱਲ ਰਿਹਾ ਸੀ, ਅਸੀਂ ਵੀ ਇਸ ਚੀਜ਼ ਨੂੰ ਸਮਝਦੇ ਹਾਂ, ਪਰ ਹੁਣ ਸੈਸ਼ਨ ਦਾ ਟਾਈਮ ਹੈ ਜਿਹੜਾ ਉਹ ਲੰਘ ਚੁੱਕਿਆ ਹੈਗਾ ਤੇ ਅੱਜ ਉਹ ਸਿਰਫ ਇੱਕ ਜਾਣਬੁੱਝ ਕੇ ਨਹੀਂ ਕੋਰਟ ਦੇ ਵਿੱਚ ਅਪੀਅਰ ਹੋਏ। ਅਸੀਂ ਅੱਜ ਐਪਲੀਕੇਸ਼ਨ ਫਾਈਲ ਕੀਤੀ ਹੈ ਕਿਉਂਕਿ ਉਹਨਾਂ ਨੇ ਜਿਹੜੀ ਐਪਲੀਕੇਸ਼ਨ ਫਾਈਲ ਕੀਤੀ ਹੈ ਉਹਦੇ ਵਿੱਚ ਉਹਨਾਂ ਨੇ ਇਹੀ ਕਿਹਾ ਹੈ ਵੀ ਅਸੀਂ ਕਿਸੇ ਅਫੀਸ਼ੀਅਲ ਕੰਮਕਾਰ ਕਰਕੇ ਨਹੀਂ ਅੱਜ ਕੋਰਟ ਦੇ ਵਿੱਚ ਆ ਸਕਦੇ। ਤਾਂ ਕੋਈ ਪਰ ਅਫੀਸ਼ੀਅਲ ਕੰਮਕਾਰ ਦਾ ਕੋਈ ਡਾਕੂਮੈਂਟ ਨਹੀਂ ਲਾਇਆ, ਕੋਈ ਕਿਤੇ ਹਾਜ਼ਰੀ ਨਹੀਂ ਲਾਇਆ, ਕੋਈ ਪ੍ਰੋਪਰ ਲਿਖਿਆ ਨਹੀਂਗਾ ਵੀ ਕਿੱਥੇ ਗਏ ਸੀ, ਕਿੱਥੇ ਜਾਣਾ ਸੀ।
ਵਕੀਲ ਸਾਹਿਬ ਵਕੀਲ ਸਾਹਿਬ ਉਹਨਾਂ ਨੇ ਕਿਹਾ ਵੀ ਵੀਡੀਓ ਕਾਨਫਰੰਸ ਦਾ ਅਸੀਂ ਕਰਿਆ, ਵੀ ਵੀਡੀਓ ਕਾਨਫਰੰਸ ਰਾਹੀਂ ਜਿਹੜਾ ਹੋ ਜਾ ਕਰੇ ਗੱਲਬਾਤ।
ਇਹਨਾਂ ਦੇ ਟੋਟਲ ਡੀਏ ਕਿੰਨੇ ਪੇਸ਼ ਹੋਏ ਸੀ?
ਨਹੀਂ ਨਹੀਂ ਉਹਨਾਂ ਨੇ ਜਿਹੜੀ ਐਪਲੀਕੇਸ਼ਨ ਪਹਿਲਾਂ ਕੰਗਣਾ ਵੱਲੋਂ ਫਾਈਲ ਹੋਈ ਸੀ ਪਰਮਾਨੈਂਟ ਐਗਜ਼ੰਪਸ਼ਨ ਦੀ, ਉਸ ਐਪਲੀਕੇਸ਼ਨ ਦਾ ਜਿਹੜਾ ਜੱਜ ਸਾਹਿਬ ਨੇ ਕਿਹਾ ਕਿ ਬਹੁਤ ਟਾਈਮ ਤੁਸੀਂ ਲੰਘਾਤਾ, ਉਹਦਾ ਆਰਗੂਮੈਂਟਸ ਕਰੋ, ਅੱਜ ਲਾਸਟ ਓਪਰਚੁਨਿਟੀ ਦਿੱਤੀ ਉਹਨਾਂ ਨੂੰ। ਤਾਂ ਉਹਨਾਂ ਦੇ ਜਿਹੜੇ ਸੀਨੀਅਰ ਵਕੀਲ ਸਾਹਿਬ ਨੇ ਕੰਗਣਾ ਦੀ ਸਾਈਡ ਤੋਂ, ਉਹ ਵਕੀਲ ਸਾਹਿਬ ਨੂੰ ਕੋਈ ਹੈਲਥ ਇਸ਼ੂ ਕਰਕੇ ਉਹ ਟਰੈਵਲ ਨਹੀਂ ਕਰ ਸਕਦੇ, ਉਹਨਾਂ ਨੂੰ ਵੀਸੀ ਦੀ ਪਰਮਿਸ਼ਨ ਦਿੱਤੀ ਹੈ, ਕੰਗਣਾ ਨੂੰ ਕੋਈ ਪਰਮਿਸ਼ਨ ਨਹੀਂ ਦਿੱਤੀ। ਕੰਗਣਾ ਦੇ ਵਕੀਲ ਸਾਹਿਬ ਨੂੰ ਕਿਹਾ ਵੀ ਤੁਸੀਂ ਵੀਸੀ ਥਰੂ ਆਰਗੂਮੈਂਟ ਕਰ ਸਕਦੇ ਹੋ, ਪਰ ਨੈਕਸਟ ਡੇਟ ਲਾਸਟ ਓਪਰਚੁਨਿਟੀ ਹੈ ਤੁਹਾਨੂੰ।
ਹੁਣ ਅਗਲੀ ਤਰੀਕ ਤੇ ਕੰਗਣਾ ਆਏਗੀ ਜਾਂ ਕੀ ਕਹਿ ਰਹੇ ਨੇ ਜੱਜ ਸਾਹਿਬ ਦਾ ਕੀ ਆਰਡਰ ਕੀਤਾ?
ਅਸੀਂ ਅੱਜ ਕੋਰਟ ਦੇ ਵਿੱਚ ਐਪਲੀਕੇਸ਼ਨ ਜਿਹੜੀ ਮੂਵ ਕੀਤੀ ਹੈ ਜੀ, ਉਹਨਾਂ ਦੀ ਜਿਹੜੀ ਹਾਜ਼ਰੀ ਮਾਫੀ ਖਾਰਜ ਕਰਨ ਵਾਸਤੇ ਅਸੀਂ ਮੈਂਸ਼ਨ ਕੀਤਾ ਵੀ ਉਹ ਮਿਸਯੂਜ਼ ਆਫ ਲਾਅ ਇੱਕ ਦੋਸ਼ੀ ਨੇ, ਉਹਨਾਂ ਨੂੰ ਦੋਸ਼ੀ ਵਾਂਗ ਟਰੀਟ ਕੀਤਾ ਜਾਵੇ। ਉਹਨਾਂ ਦੀ ਐਪਲੀਕੇਸ਼ਨ ਹੈ ਜਿਹੜੀ ਅੱਜ ਖਾਰਜ ਕੀਤੀ ਜਾਵੇ, ਉਹਨਾਂ ਦੇ ਬੇਲ ਬੌਂਡ ਜਿਹੜੇ ਦਿੱਤੇ ਨੇ ਉਹ ਖਾਰਜ ਕੀਤੇ ਜਾਣ, ਫੋਰਫਿਟ ਕੀਤੇ ਜਾਣ ਤੇ ਉਹਨਾਂ ਨੂੰ ਕੋਰਟ ਦੇ ਵਿੱਚ ਆਉਣਾ ਯਕੀਨੀ ਬਣਾਇਆ ਜਾਵੇ।
ਸਭ ਕਿੰਨੀ ਅੱਗੇ ਨੈਕਸਟ ਡੇਟ ਕੀ ਹੈ?
ਨੈਕਸਟ ਡੇਟ ਪੰਦਰਾਂ ਜਨਵਰੀ ਹੈ ਜੀ।
ਸਰ, ਇਹਦੇ ਵਿੱਚ ਕਿੰਨੇ ਟੋਟਲ ਡੀਏ ਕਿੰਨੇ ਨੇ ਇਹਨਾਂ ਦੇ ਜਿਹੜੇ ਇਹਨਾਂ ਦੇ ਵੱਲੋਂ ਪੇਸ਼ ਨੇ? ਇੱਕ ਦਿੱਲੀ ਤੋਂ ਵੀ ਦੱਸ ਰਹੇ ਨੇ ਕੋਈ ਐਡਵੋਕੇਟ ਨੇ ਨਾਲ।
ਕੀ ਸਰ ਦੁਬਾਰਾ ਦੱਸਿਓ?
ਕੰਗਣਾ ਦੇ ਕੰਗਣਾ ਦੇ ਕਿੰਨੇ ਟੋਟਲ ਐਡਵੋਕੇਟ ਨੇ?
ਨਹੀਂ, ਉਹ ਤਾਂ ਚਲੋ ਇੱਕ ਐਸੋਸੀਏਸ਼ਨ ਹੈ ਸਰ, ਉਹਨਾਂ ਵੱਲੋਂ ਕੋਈ ਵੀ ਪੇਸ਼ ਹੋ ਸਕਦਾ ਹੈਗਾ, ਕੋਈ ਜੂਨੀਅਰ ਆ ਜਾਂਦੇ ਉਹਨਾਂ ਦੇ ਬਿਹਾਫ ਤੇ ਜੀ।
ਤੇ ਅੱਜ ਮਾਤਾ ਜੀ ਨਹੀਂ ਆਈ ਜੇ ਬਾਪੂ ਜੀ ਆਏ?
ਅੱਜ ਮਾਤਾ ਜੀ ਨੇ, ਮਾਤਾ ਜੀ ਦਾ ਕੋਈ ਅੱਜ ਜ਼ਰੂਰਤ ਨਹੀਂ ਸੀ ਜੀ। ਜਿਹੜੀ ਅਸੀਂ ਐਪਲੀਕੇਸ਼ਨਾਂ ਫਾਈਲ ਕੀਤੀਆਂ ਉਹ ਥਰੂ ਕੌਂਸਲ ਕੀਤੀਆਂ, ਸਾਡੇ ਵੱਲੋਂ ਪੇਸ਼ ਕੀਤੀਆਂ ਗਈਆਂ, ਪਰ ਅਸੀਂ ਨਾਲ ਬਾਬਾ ਜੀ ਦੇ, ਉਹਨਾਂ ਦੇ ਮਾਤਾ ਜੀ ਦੇ ਹਸਬੈਂਡ ਦੇ ਸਾਈਨ ਲਏ ਹੈਗੇ ਨਾਲ ਐਪਲੀਕੇਸ਼ਨਾਂ ਤੇ।
ਇਹਨਾਂ ਤਾਂ ਮੈਨੂੰ ਪਤਾ ਨਹੀਂ, ਪਰ ਤਰੀਕ ਪੈ ਗਈ ਪੰਦਰਾਂ ਇੱਕ।
ਕਿੰਨੀ ਤਰੀਕ ਪਏਗਾ ਅੱਜ? ਅੱਛਾ, ਕੀ ਅੱਜ ਕੀ ਸੁਣਵਾ ਕੀ ਪੁੱਛਿਆ ਗਿਆ ਤੁਹਾਡੇ ਤੋਂ ਸਵਾਲ ਜਵਾਬ?
ਇਹ ਤਾਂ ਵਕੀਲ ਸਾਹਿਬ ਨੂੰ ਪਤਾ ਜੀ ਆਪਸ ਵਿੱਚ।
ਤੁਹਾਡੇ ਵੱਲੋਂ ਲੜਾਈ ਜਾਰੀ ਹੈ?
ਹਾਂ, ਸਾਡੇ ਨੂੰ ਲੜਾਈ ਆਈ, ਉਹ ਥੋੜ੍ਹੇ ਢਿੱਲੇ ਸੀਗੇ।
ਬਜ਼ੁਰਗ ਮਾਤਾ ਜੀ ਨਹੀਂ ਆਏ ਅੱਜ? ਅਗਵਾ ਤੁਹਾਡੇ ਵੱਲੋਂ ਕਰਾਤੇ ਬਾਬਾ ਜੀ, ਅੱਜ ਅਗਵਾ ਕਰਾਉਣੇ ਸੀ।
ਨਹੀਂ ਜੀ, ਸਾਨੂੰ ਪਹਿਲਾਂ ਦਰਖਾਸਤ ਦਿਓ, ਦਰਖਾਸਤ 'ਤੇ ਫਿਰ ਅਗਵਾ ਕਰਾਂਗਾ।
ਕੀ ਮੰਗ ਕੀ ਕਰਦੇ ਹੋ? ਹੁਣ ਇਹ 'ਚ ਕੀ ਹੋਣਾ ਚਾਹੀਦਾ ਹੈ? ਕਿਸ ਤਰ੍ਹਾਂ ਜਸਟਿਸ ਭਾਲਦੇ ਹੋ ਤੁਸੀਂ ਅੱਜ?
ਕਿਵੇਂ ਜੀ?
ਕੀ ਹੋਵੇ ਇਹਦੇ ਵਿੱਚ ਹੁਣ ਅੱਗੇ ਕੀ ਹੋਵੇ ਇਸ ਕੇਸ ਦੇ ਵਿੱਚ?
ਇਨਸਾਫ ਚਾਹੀਦਾ ਜੀ।
ਹੂੰ।
ਉਹ ਕਹਿੰਦੇ ਕਿ ਵੀ ਅਸੀਂ ਮਾਫੀ ਜਿਹੜੀ ਹੈਗੀ ਬਜ਼ੁਰਗ ਮਾਤਾ ਤੋਂ ਮੰਗ ਲਈ, ਲੱਗਦਾ ਤੁਹਾਨੂੰ?
ਨਹੀਂ ਜੀ, ਕੋਈ ਉਹਦਾ ਅਸਮੇ ਮੇਲ ਹੀ ਨਹੀਂ ਹੋਇਆ, ਕੋਈ ਮਾਫੀ ਨਹੀਂ, ਨਾ ਮਾਫੀ ਵਾਲਾ ਕੋਈ ਟਾਈਮ ਰਹਿ ਗਿਆ ਹੁਣ।
ਹੂੰ।
ਪੰਜ ਸਾਲ ਹੋ ਗਏ, ਪੰਜ ਸਾਲ ਤੱਕ ਮਾਫੀ ਕਿੱਥੇ ਰਹਿ ਗਈ?
ਅੱਛਾ ਬਾਪੂ, ਜਿਸ ਤਰ੍ਹਾਂ ਇੱਕ ਵਾਰੀ Kangana Ranaut ਪੇਸ਼ ਹੋਈ ਹੈ ਕੋਰਟ ਦੇ ਵਿੱਚ, ਬਾਰ-ਬਾਰ ਤਰੀਕਾ ਤੇ ਨਹੀਂ ਆ ਰਹੀ, ਤੁਹਾਨੂੰ ਕੀ ਲੱਗਦਾ ਉਹ ਇਸ ਮਾਮਲੇ 'ਚ ਆਉਣਾ ਚਾਹੀਦਾ ਨੂੰ?
ਬਈ ਤਗੜੇ ਬੰਦੇ ਹੁੰਦੀ ਆ ਆਪਦੀ, ਜਿੱਥੋਂ ਤੱਕ ਪਹੁੰਚ ਹੁੰਦੀ ਅਗਲਾ ਕਰਦਾ ਹੈ। ਜਿੱਥੇ ਜਿਹੜਾ ਬੰਦਾ ਕੋਈ ਪਹੁੰਚ ਹੈ, ਪਹੁੰਚ ਮੁਕਾਬਲਾ ਹੁੰਦਾ, ਉਹ ਜਿੱਥੋਂ ਤੱਕ ਜ਼ੋਰ ਲਾਉਂਦਾ ਅਗਲਾ ਲਾਉਂਦਾ।
ਉਹ ਕਹਿੰਦੀ Punjab 'ਚ ਮੈਨੂੰ ਖਤਰਾ ਹੈ, ਸੁਰੱਖਿਆ ਕਰਕੇ ਨਹੀਂ ਆਉਂਦੀ ਕਹਿੰਦੀ ਇੱਥੇ ਮੈਂ।
Punjab 'ਚ ਕਾਹਦਾ ਖਤਰਾ ਹੈ?
ਹੂੰ।
ਕੋਈ ਖਤਰਾ ਨਹੀਂ, ਊਂ ਕਿਹੜਾ ਘਰੇ ਬੈਠੇ ਰਹਿੰਦੇ ਆ, ਬਾਹਰ ਅੰਦਰ ਨਹੀਂ ਜਾਂਦੇ ਗੇ ਸਾਰੇ
ਹੂੰ।
ਨਹੀਂ, ਘਰੇ ਆ ਕੇ ਮਾਫੀ ਮੰਗਦੀ ਹੈ।
ਤੁਰੇ, ਫਿਰ ਸਿਕਿਉਰਿਟੀ ਮਿਲਦੀ ਹੈ ਗੱਲ ਦੂਜੇ ਸੂਬੇ।
ਜੇ ਬਾਪੂ ਜੀ ਘਰੇ ਆ ਕੇ ਮਾਫੀ ਮੰਗੀ ਜਾਵੇ ਤੁਹਾਡੇ ਤੋਂ ਤਾਂ ਮਾਫ ਕਰ ਦਿਓਗੇ ਇਹ ਤੋਂ ਬਾਅਦ?
ਉਹ ਟਾਈਮ ਟੱਪ ਗਿਆ।
ਬਾਬਾ ਜੀ, ਤੁਸੀਂ ਬਜ਼ੁਰਗ ਹੋ, ਅਖੀਰਲੇ ਦਮ ਤੱਕ ਲੜੋਗੇ ਲੜਾਈ?
ਜ਼ਰੂਰ ਲੜਾਂਗੇ ਜੀ, ਉਹ ਮਾਫੀ ਵਾਲਾ ਟਾਈਮ ਤਾਂ ਟੱਪ ਗਿਆ, ਪੰਜ ਸਾਲ ਹੋ।
ਅੱਛਾ ਬਾਪੂ ਜੀ, ਅੱਜ ਜਿਸ ਤਰ੍ਹਾਂ ਤਰੀਕ ਪਈ ਹੈਗੀ ਹੈ ਕਿ ਅੱਜ ਆਪਣਾ ਉਹਨਾਂ ਦੇ ਵਕੀਲ ਸਾਹਿਬ ਆਏ ਸੀ, ਉਹਨਾਂ ਵੀਡੀਓ ਕਾਨਫਰੰਸ ਨਹੀਂ ਹੋਈ ਹੈ?
ਨਹੀਂ ਜੀ, ਬਹਿਸ ਤੇ ਉਹ ਹਾਜ਼ਰ ਦੇ ਮਤਲਬ ਗੱਲ ਹੋਈ ਆ ਵੀ ਇੱਥੇ ਬਾਜ ਹਾਜ਼ਰ ਆ ਕੇ ਤਰੀਕ ਭੁਗਤਣ।